ਕੀ ਅੱਜ ਦਾ ਸ਼ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਕੀ ਉਹ ਅੱਜ ਆਪਣੇ ਫਰਜ਼ ਅਦਾ ਕਰ ਰਿਹਾ ਆਪਣੀ ਕੌਮ ਦੇ ਪ੍ਰਤੀ ਆਪਣੇ ਸੂਬੇ ਦੇ ਪ੍ਰਤੀ ਲੀਹੋਂ ਲੱਥੇ ਹੋਏ ਨੇ ਜਿਹੜਾ ਜਿਹੜਾ ਸਿਧਾਂਤ ਸੀ ਸ਼ਰੋਮਣੀ ਅਕਾਲੀ ਦਲ ਦਾ ਉਹ ਲੀਹੋਂ ਲੱਥੇ ਹੋਏ ਨੇ ਕਿਉਂਕਿ ਹੁਣ ਉਹ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਮੈਂ ਉਹਨਾਂ ਨੂੰ ਚਾਰ ਸਵਾਲ ਅੱਜ ਦੇ ਤਾਜ਼ੇ ਬਹੁਤ ਪੁਰਾਣੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਕਿ ਉਹ ਇਹਨਾਂ ਮੁੱਦਿਆਂ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰਨ। ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪੈਰੋਕਾਰ ਪਾਰਟੀ ਕਹਿੰਦੀ ਨਾ ਆਪਣੇ ਆਪ ਨੂੰ। ਤਾਂ ਫਿਰ ਦੱਸਣ ਕਿ ਜੱਥੇਦਾਰ ਕੌਣ ਕੇ ਦੇ ਉੱਤੇ ਇਹਨਾਂ ਦਾ ਪ੍ਰੋਐਕਟਿਵ ਰੋਲ ਕੀ ਆ? ਠੀਕ ਹੈ, ਐਸਟਪੀਸੀ ਨੇ ਕਮੇਟੀ ਬਣਾ ਦਿੱਤੀ, ਅਸੀਂ ਕਾਨੂੰਨੀ ਲੜਾਈ ਲੜਾਂਗੇ। ਥੈਟ ਇਜ਼ ਨਾਟ ਇਨਾਫ। ਸਾਡੇ ਨੌਜਵਾਨਾਂ ਨੂੰ ਅਸਾਮ ਦੀ ਡਿਬੜੂਗਾ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਤੇ ਕੀ ਆ ਰਾਹ ਤਿਆਰ ਕੀਤਾ? ਕੀ ਉਸ ਲਈ ਐਜੀਟੇਟ ਕੀਤਾ? ਕੀ ਉਸ ਨੂੰ ਕੰਡਮ ਕੀਤਾ? ਕੀ ਉਸ ਦੇ ਖਿਲਾਫ ਕੇਂਦਰ ਦੇ ਕੋਲ ਜਾਂ ਕਿਸੇ ਅਦਾਲਤ ਵਿੱਚ ਆਵਾਜ਼ ਉਠਾਈ ਮੈਨੂੰ ਨਜ਼ਰ ਨਹੀਂ ਆਈ ਕਿ ਕੀ ਅੱਜ ਦਾ ਸ਼ਰੋਮ ਨਹੀਂ ਇਕੱਲੇ ਦਰ ਸੁਪੀਰ ਸਿੰਘ ਬਾਦਲਵਾਲਾ ਜਿਸ ਮਕਸਦ ਨਾਲ ਜਿਸ ਜਦੋਜਹਿਦ ਤੋਂ ਬਾਅਦ ਗੁਰਦੁਆਰਾ ਆਜ਼ਾਦੀ ਲਹਿਰ ਅੱਜ ਤੋਂ 100 ਸਾਲ ਤੋਂ ਉੱਤੇ ਉਹਦੀ ਲੜਾਈ ਲੜੀ ਗਈ ਇਸ ਮਕਸਦ ਨਾਲ ਉਹ ਹੋਂਦ ਵਿੱਚ ਆਇਆ ਸੀ ਕਿ ਉਹ ਅੱਜ ਆਪਣੇ ਫਰਜ਼ ਅਦਾ ਕਰ ਰਿਹਾ ਆਪਣੀ ਕੌਮ ਦੇ ਪ੍ਰਤੀ ਆਪਣੇ ਸੂਬੇ ਦੇ ਪ੍ਰਤੀ ਆਪਣੇ ਕਿਸਾਨਾਂ ਦੇ ਪ੍ਰਤੀ ਮੇਰੇ ਹਿਸਾਬ ਦੇ ਨਾਲ ਜੇ ਮੈਂ ਤਾਜ਼ੀਆਂ ਗੱਲਾਂ ਤਿੰਨ ਚਾਰ ਉਦਾਹਰਣ ਦੇ ਕੇ ਕਹਿਣਾ ਚਾਹੁੰਦਾ ਕਿ ਮੇਰੇ ਹਿਸਾਬ ਦੇ ਨਾਲ ਉਹ ਲੀਹੋਂ ਲੱਥੇ ਹੋਏ ਨੇ ਜਿਹੜਾ ਜਿਹੜਾ ਸਿਧਾਂਤ ਸੀ ਸ਼੍ਰੋਮਣੀ ਅਕਾਲੀ ਦਲ ਦਾ ਉਹ ਲੀਹੋਂ ਲੱਥੇ ਹੋਏ ਨੇ ਤੁਸੀਂ ਕਹੋਗੇ ਕਿ ਤੁਹਾਨੂੰ ਕਿਉਂ ਚਿੰਤਾ ਮੈਨੂੰ ਇਸ ਲਈ ਚਿੰਤਾ ਕਿਉਂਕਿ ਇੱਕ ਪੰਜਾਬ ਲਈ ਔਰ ਇੱਕ ਮੈਂ ਖੁਦ ਅਕਾਲੀ ਦਲ ਦੇ ਪਰਿਵਾਰ ਵਿੱਚ ਪੈਦਾ ਹੋਇਆ ਠੀਕ ਹੈ ਅੱਜ ਮੈਂ ਕਾਂਗਰਸ 'ਚ ਆ ਲੇਕਿਨ ਮੈਂ ਕਦੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਗਲੋਰੀਅਸ ਹਿਸਟੋਰੀਕਲ ਪਾਸਟ ਜਿਹੜਾ ਉਸ ਪਾਰਟੀ ਦਾ ਹੈਗਾ ਉਹਦੇ ਨੁਕਤਾਚੀਨੀ ਕਦੇ ਨਹੀਂ ਕੀਤੀ ਮੈਂ ਮੌਜੂਦਾ ਲੀਡਰਸ਼ਿਪ ਦੀ ਨੁਕਤਾਚੀਨੀ ਜ਼ਰੂਰ ਕਰਦਾ ਕਿਉਂਕਿ ਹੁਣ ਉਹ ਪੰਜਾਬ ਬਚਾਓ ਯਾਤਰਾ ਗੱਡ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਮੈਂ ਉਹਨਾਂ ਨੂੰ ਚਾਰ ਸਵਾਲ ਅੱਜ ਦਿੱਤਾ ਜੀ ਬਹੁਤ ਪੁਰਾਣੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਕਿ ਉਹ ਇਹਨਾਂ ਮੁੱਦਿਆਂ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰਨ ਸਭ ਤੋਂ ਵੱਡਾ ਮੁੱਦਾ ਅੱਜ ਦੇਸ਼ ਦੇ ਸਾਹਮਣੇ ਆ ਰਿਹਾ ਘਟ ਗਿਣਤੀਆਂ ਦੇ ਸਾਹਮਣੇ ਕਿ ਬੀਜੇਪੀ ਦੀ ਜਿਹੜੀ ਸਟੇਟ ਹੈ ਉੱਤਰਾਖੰਡ ਉੱਥੇ ਉਹ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਜਾ ਰਹੇ ਕੈਬਨਿਟ ਨੇ ਅਪਰੂਵਲ ਦਿੱਤੀ ਹੈ ਔਰ ਉਸ ਯੂਨੀਫਾਰਮ ਸਿਵਲ ਕੋਡ ਦਾ ਮਤਲਬ ਇਹ ਹੋਏਗਾ ਕਿ ਜਿੰਨੇ ਵੀ ਸਾਡੇ ਰੀਤੀ ਰਿਵਾਜ ਧਾਰਮਿਕ ਸਾਡੇ ਜਿਹੜੇ ਹੋਣਗੇ ਅਧਿਕਾਰ ਫੰਕਸ਼ਨਸ ਉਹ ਸਾਨੂੰ ਇਕੋ ਧਰਮ ਜਿਹੜਾ ਲਾਅ ਬਣਾਉਣਗੇ ਉਹ Hindu law ਦੇ ਅਨੁਸਾਰ ਆਪਣੇ ਕਰਨੇ ਪੈਣਗੇ ਇਹਦਾ ਬਹੁਤ ਵੱਡਾ ਇਫੈਕਟ ਮੁਸਲਮਾਨਾਂ ਤੇ ਵੀ ਪੈਣਾ 크ਰਿਸਚੀਅਨਸ ਤੇ ਵੀ ਪੈਣਾ ਗਲਤਾਂ ਤੇ ਵੀ ਪੈਣਾ ਤੇ ਨਾਲ ਸਿੱਖਾਂ ਤੇ ਵੀ ਪੈਣਾ ਕਿਉਂਕਿ ਜਿਹੜਾ ਆਪਾਂ ਬਹੁਤ ਦੇਰ ਤੋਂ ਕਹਿ ਰਹੇ ਕਿ ਸਾਡਾ ਆਨੰਦ ਮੈਰਿਜ ਐਕਟ ਹੋਣਾ ਚਾਹੀਦਾ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਨੰਦ ਮੈਰਿਜ ਆਨੰਦਕਾਰਜ ਕਰ ਸਕਦੇ ਹੋ ਕੋਈ ਪ੍ਰੋਬਲਮ ਨਹੀਂਗੀ ਲੇਕਿਨ ਉਹਦੀ ਰਜਿਸਟ੍ਰੇਸ਼ਨ ਵਿਲ ਬੀ ਅੰਡਰ ਦਾ Hindu law ਇਹ ਇੱਕ ਸਿਧਾਂਤਕ ਇੱਕ ਵੱਡਾ ਫੈਸਲਾ ਜਿਹੜਾ ਬੀਜੇਪੀ ਕਰਨ ਜਾ ਰਹੀ ਹੈ ਉਹ ਉਹਨਾਂ ਨੇ ਸਿਰਫ ਇੱਕ ਸਟੇਟ ਚ ਅਜ ਹੁਣ ਕੀਤਾ ਵਾ ਪਰ 24 ਦੀਆਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਇਹ ਸਾਰੇ ਦੇਸ਼ ਵਿੱਚ ਲਾਗੂ ਹੋਵੇਗਾ ਤਾਂ ਸੁਖਵੀਰ ਸਿੰਘ ਬਾਦਲ ਨੂੰ ਇਸ ਯਾਤਰਾ ਦੇ ਦੌਰਾਨ ਯੂਨੀਫਾਰਮ ਸਿਵਲ ਕੋਡ ਦੇ ਮੁਤਲਕ ਉਹਨਾਂ ਦੀ ਕੀ ਰਾਏ ਹੈ ਇਹ ਦੱਸਣੀ ਚਾਹੀਦੀ ਦੂਸਰਾ ਲਗਭਗ ਆ অলਮੋਸਟ 2 ਸਾਲ ਚੱਲੇ ਨੇ ਫਰੀਦਕੋਟ ਦੇ ਐਸਐਸਪੀ ਨੇ ਇੱਕ ਪ੍ਰੋਸੀਕਿਊਸ਼ਨ ਦੀਸ ਸੈਂਕਸ਼ਨ ਮੰਗੀਆ ਹੋਮ ਡਿਪਾਰਟਮੈਂਟ ਪੰਜਾਬ ਸਰਕਾਰ ਕੋਲੋਂ ਜਿਹੜਾ ਡੇਰਾ ਸੱਚਾ ਸੌਦਾ ਦਾ ਜਿਹੜਾ ਹੈੱਡ ਆ ਕਿਉਂਕਿ ਉਹਦੇ ਖਿਲਾਫ ਜਿਹੜੇ ਬੇਅਦਬੀ ਦੇ ਤੇ ਬਰਗਾੜੀ ਦੇ ਕੇਸ ਹੋਏ ਉਹਦੇ ਵਿੱਚ ਇੱਕ ਮਾਮਲਾ ਰਜਿਸਟਰਡ ਆ ਧਾਰਾ 295ਏ ਔਰ 153ਏ ਇਹ ਨੋਰਮਲ ਕੋਰਸ ਵਿੱਚ ਡਿਸਟ੍ਰਿਕਟ ਪੁਲਿਸ ਆਪਣੇ ਲੈਵਲ ਦੇ ਉੱਤੇ ਕਿਸੇ ਨੂੰ ਪ੍ਰੋਸੀਕਿਊਟ ਨਹੀਂ ਜਾਂ ਕਿਸੇ ਦਾ ਚਲਾਨ ਨਹੀਂ ਕਰ ਸਕਦੀ ਉਹਨਾਂ ਨੇ ਭਗਵੰਤ ਮਾਨ ਨੂੰ ਇਹ ਫਾਈਲ ਭੇਜੀ ਬੜੀ ਦੇਰ ਤੋਂ ਲੇਕਿਨ ਉਹਨੇ ਉਹ ਦੱਬ ਕੇ ਰੱਖੀ ਹੋਈ ਆ ਚਲੋ ਉਹਦਾ ਉਹ ਉਹਨੇ ਕਿਉਂ ਦੱਬੀ ਉਹ ਛੱਡ ਦਿਓ ਲੈਕਨ ਸ਼੍ਰੋਮਣੀ ਅਕਾਲੀ ਦਲ ਨੇ ਐਡੇ ਇੰਪੋਰਟੈਂਟ ਕੇਸ ਅਗਰ ਉਹ ਕਹਿੰਦੇ ਨੇ ਕਿ ਬੇਅਦਬੀਆਂ ਸਾਡੇ ਲਈ ਬਹੁਤ ਇੰਪੋਰਟੈਂਟ ਕੇਸ ਆ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਹੋਣਾ ਚਾਹੀਦਾ ਵਾ ਔਰ ਪਿੱਛੇ ਜੇ ਸੁਖਬੀਰ ਸਿੰਘ ਬਾਦਲ ਨੇ ਇਸ ਮੁੱਦੇ ਤੇ ਮਾਫੀ ਵੀ ਮੰਗੀ ਆ ਤਾਂ ਉਹ ਦੱਸਣ ਕਿ ਜਿਹੜਾ ਉਸ ਨੂੰ ਪ੍ਰੋਸੀਕਿਊਸ਼ਨ ਦੀ ਆਗਿਆ ਨਹੀਂ ਦੇ ਰਿਹਾ ਭਗਵੰਤ ਮਾਨ ਉਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਕੀ ਜਦਦੋ ਜਹਿਦ ਕੀਤੀ ਆ ਪਬਲਿਕ ਡੋਮੇਨ ਚ ਉਹਦੇ ਵਾਸਤੇ ਕੀ ਇਹਨਾਂ ਦਾ ਪ੍ਰੋਗਰਾਮ ਹੈ ਕੀ ਹੁਲਕਿਆ ਤੇ ਗਾਂ ਕੀ ਕਰਨਾ ਹੈਗਾ ਇਹ ਵੀ ਦੱਸਣ ਤੀਸਰਾ ਮਸਲਾ ਹੈਗਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਜਿਹੜਾ ਅ ਫਿਜ਼ੀਕਲ ਇਲੀਮੀਨੇਸ਼ਨ ਹੈ ਮਤਲਬ ਕਿ ਉਹਨਾਂ ਨੂੰ ਮੁਕਤੀ 31 ਸਾਲ ਪਹਿਲਾਂ ਚੱਕ ਕੇ ਪੁਲਿਸ ਨੇ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਦਾ ਇਹ ਤਕਰੀਬਨ ਜੱਗਜ਼ਾਹਰ ਗੱਲ ਹੈ। ਔਰ ਇਸ ਮੁਤਲਕ ਵੀ ਰਿਪੋਰਟ ਜਿਹੜੀ ਸੀਗੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣਦੇ ਨੇ 1997 ਤੋਂ ਲੈ ਕੇ 2002 ਚ ਫਿਰ ਬਣਦੇ ਨੇ 2000 ਸ਼ਾਇਦ 7 ਚ ਔਰ 10 ਸਾਲ ਫੇਰ ਇਹਨੇ 15 ਸਾਲ ਦੇ ਰਾਜ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜੱਥੇਦਾਰ ਗੁਰਦੇਵ ਸਿੰਘ ਕੋਂਕੇ ਦੇ ਨੂੰ ਇਨਸਾਫ ਉਹਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਗੱਲ ਕਿਉਂ ਨਹੀਂ ਕੀਤੀ ਉਹ ਜਿਹੜੀ ADGP ਦੀ ਇੱਕ ਬੜੀ ਵੱਡੀ ਰਿਪੋਰਟ ਜਿਹੜੀ ਹੁਣ ਪਬਲਿਕ ਡੋਮੇਨ 'ਚ ਆ ਗਈ ਹੈ ਮਿਸਟਰ ਸ਼ਾਹਦ ਬੀਪੀ ਤਵਾੜੇ ਸੀਗੇ ਉਹਨਾਂ ਨੇ ਇੱਥੋਂ ਤੱਕ ਗੱਲ ਕਹਿੰਦੀ ਸੀ ਕਿ ਪੁਲਿਸ ਨੇ ਚੱਕਿਆ ਘਰ ਉਹ ਸਟੈਬਲਿਸ਼ ਕਰਤਾ ਜਦ ਪੁਲਿਸ ਨੇ ਚੱਕਿਆ ਤੇ ਫਿਰ ਉਹ ਕੇਦੀ ਕਸਟਡੀ ਵਿੱਚ ਸੀਗਾ ਉਹ ਕਿੱਦਾਂ ਮਾਰੇਗਾ ਉਹ ਅਗਲੀ ਇਨਵੈਸਟੀਗੇਸ਼ਨ ਸੀਗੀ ਔਰ ਵੱਡੇ ਬਾਦਲ ਸਾਹਿਬ ਨੇ ਪ੍ਰੋਮਿਸ ਕੀਤਾ ਸੀਗਾ ਕਿ ਸਾਡੀ ਸਰਕਾਰ 97 ਵਿੱਚ ਬਣੇਗੀ ਤਾਂ ਅਸੀਂ ਇੱਕ ਟਰੂਥ ਕਮਿਸ਼ਨ ਸਟੈਬਲਿਸ਼ ਕਰਾਂਗੇ ਜਿਨ੍ਹਾਂ ਨੇ ਵੀ ਜਿਨ੍ਹਾਂ ਨੌਜਵਾਨਾਂ ਦੇ ਘਰਾਂ ਵਿੱਚ ਕੋਈ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਨੇ ਜਾਂ ਜਿਨ੍ਹਾਂ ਪੁਲਿਸ ਵਾਲਿਆਂ ਨੇ ਮਾਰੇ ਅਸੀਂ ਉਹਦਾ ਅਕਾਊਂਟੇਬਲ ਉਹਨਾਂ ਨੂੰ ਹੋਲਡ ਕਰਾਂਗੇ ਲੇਕਿਨ ਕੁਝ ਨਹੀਂ ਕੀਤਾ 15 ਸਾਲ ਵਿੱਚ ਹੁਣ ਪੰਜਾਬ ਜਾਂ ਪੰਜਾਬ ਬਚਾਓ ਤਾਂ ਤਾਈਓ ਪੰਜਾਬ ਬਚੂਗਾ ਨਾ ਅਗਰ ਇੱਥੇ ਇਨਸਾਫ ਪਸੰਦੀ ਦੀ ਗੱਲ ਚੱਲੀਗੀ ਤੇ ਸਿੱਖਾਂ ਨੂੰ ਇਨਸਾਫ ਮਿਲੇਗਾ ਤੇ ਅਕਾਲ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪੈਰੋਕਾਰ ਪਾਰਟੀ ਕਹਿੰਦੀ ਨਾ ਆਪਣੇ ਆਪ ਨੂੰ ਤਾਂ ਫਿਰ ਦੱਸਣ ਕਿ ਜਥੇਦਾਰ ਕੌਣ ਕੇ ਦੇ ਉੱਤੇ ਇਹਨਾਂ ਦਾ ਪ੍ਰੋਐਕਟਿਵ ਰੋਲ ਕੀ ਆ ਠੀਕ ਹੈ ਐਸਟਪੀਸੀ ਨੇ ਕਮੇਟੀ ਬਣਾ ਦਿੱਤੀ ਅਸੀਂ ਕਾਨੂੰਨੀ ਲੜਾਈ ਲੜਾਂਗੇ 댓 ਇਜ਼ ਨਾਟ ਇਨਾਫ ਚੌਥਾ ਇਸ਼ੂ ਇਸ਼ੂ ਸੀਗਾ ਕਿ ਜਿਹੜਾ ਅ ਅਮਰਿਤਪਾਲ ਔਰ ਉਹਦੇ ਸਾਥੀਆਂ ਨੂੰ ਜਿਹੜਾ ਉਹਨਾਂ ਨੇ ਐਨਐਸਏ ਦੇ ਤਹਿਤ ਗ੍ਰਿਫਤਾਰ ਕੀਤਾ ਪੰਜਾਬ ਦੇ ਵਿੱਚ ਐਨਐਸਏ ਲਾ ਕੇ ਨੌਜਵਾਨਾਂ ਨੂੰ ਅਸਾਮ ਦੀਆਂ ਜੇਲਾਂ ਵਿੱਚ ਭੇਜਿਆ ਹੁਣ ਐਨਐਸਏ ਅਕਾਲੀ ਦਲ ਦੇ ਪੁਰਾਣੇ ਲੀਡਰ ਵੀ ਬਾਦਲ ਸਾਹਿਬ ਜਥੇਦਾਰ ਗੁਰਚਰਨ ਸਿੰਘ ਟੋੜਾ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜਥੇਦਾਰ ਕੁਲਦੀਪ ਸਿੰਘ ਵਡਾਲਾ ਸਰਦਾਰ ਸੁਖਦੇਵ ਸਿੰਘ ਢੀਂਸਾ ਅਤੇ ਚੰਦ ਹੋਰ ਲੀਡਰਸ ਉਤੇ ਐਨਐਸਏ ਲਾ ਲਾ ਕੇ ਕਾਫੀ ਦਿਨ ਡਿਟੈਂਸ਼ਨਾਂ ਹੁੰਦੀਆਂ ਰਹੀਆਂ ਉਦੋਂ ਆਪਾਂ ਕਹਿੰਦੇ ਸੀ ਐਨਐਸਏ ਬਹੁਤ ਮਾੜੀ ਹੈ ਪਰੰਤੂ ਹੁਣ ਜਦੋਂ ਸਾਡੇ ਨੌਜਵਾਨਾਂ ਨੂੰ ਅਸਾਮ ਦੀ ਡਿਬੜੂਗਾ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਤੇ ਕੀ ਰਾਹ ਤਿਆਰ ਕੀਤਾ ਕੀ ਉਸ ਲਈ ਐਜੀਟੇਟ ਕੀਤਾ ਕੀ ਉਸ ਨੂੰ ਕੰਡੈਮ ਕੀਤਾ ਕਿ ਉਸ ਦੇ ਖਿਲਾਫ ਕੇਂਦਰ ਦੇ ਕੋਲ ਜਾਂ ਕਿਸੇ ਅਦਾਲਤ ਵਿੱਚ ਆਵਾਜ਼ ਉਠਾਈ ਮੈਨੂੰ ਨਜ਼ਰ ਨਹੀਂ ਆਈ ਸੋ ਇਹ ਚਾਰ ਮੁੱਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਬਲਿਕ ਡੋਮੇਨ ਵਿੱਚ ਦੱਸਣੇ ਚਾਹੀਦੇ ਨੇ ਉਹਨਾਂ ਨੂੰ ਆ ਕੇ ਕਹਿਣਾ ਚਾਹੀਦਾ ਵਾ ਕਿ ਆ ਚਾਰ ਮੁੱਦੇ ਆ ਚਾਰ ਮੁੱਦਿਆਂ ਦੇ ਉੱਤੇ ਸਾਡਾ ਸਟੈਂਡ ਹੈ ਇਹ ਇਸ ਲਈ ਮੈਂ ਕਹਿ ਰਿਹਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਦੋਂ ਹੋਂਦ ਵਿੱਚ ਆਇਆ ਪ੍ਰਾਇਮਰੀਲੀ ਇਹ ਇੱਕ ਘਟਕਿੰਤੀਆਂ ਦੀ ਪੰਜਾਬ ਦੀ ਸਿੱਖਾਂ ਦੀ ਕੌਮੀ ਜਮਾਤ ਸੀਗੀ ਵਿਚ ਨਾਲ ਕਿਸਾਨ ਵੀ ਆ ਜਾਂਦੇ ਨੇ ਔਰ ਇਹਨਾਂ ਨੇ ਜਦੋਂ ਆਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਘੜਿਆ origignal 1973 ਦੇ ਵਿੱਚ ਅਗਰ ਤੁਸੀਂ ਉਹ ਪੜੋਗੇ ਤਾਂ ਉਹਦੇ ਵਿੱਚ ਸਭ ਤੋਂ ਜਿਹੜਾ ਸਟਾਰ ਪੁਆਇੰਟ ਸੀਗਾ ਕਿ ਅਸੀਂ ਦੇਸ਼ ਵਿੱਚ ਵੱਧ ਅਧਿਕਾਰਾਂ ਲਈ ਲੜਾਈ ਲੜਾਂਗੇ ਮੋਰ ਪਾਵਰਸ ਮੋਰ ਆਟੋਨੋਮੀ ਟੂ ਸਟੇਟਸ ਬਾਕੀਆਂ ਗੱਲਾਂ ਨਾਲੋਂ ਪਰ ਹੁਣ ਕੀ ਹੋਇਆ ਕਿ ਜਦੋਂ ਭਾਜਪਾ ਦੇ ਨਾਲ ਇਹ ਭਾਈਵਾਲ ਵੀ ਸੀਗੇ ਉਦੋਂ ਤਾਂ ਇਹਨਾਂ ਨੇ ਆਟੋਨੋਮੀ ਦੀ ਗੱਲ ਹੀ ਕੋਈ ਨਹੀਂ ਕੀਤੀ ਜਿਹੜਾ ਵਨ ਨੇਸ਼ਨ ਵਨ ਟੈਕਸ ਆਇਆ ਜੀਐਸਟੀ ਉਹਦੇ ਨਾਲ ਤਾਂ ਸਾਡੀ ਰੈਂਦੀ ਖੁੰਦੀ ਜਿਹੜੀ ਆਰਥਿਕ ਆਟੋਨੋਮੀ ਸੀ ਉਹ ਵੀ ਕੇਂਦਰ ਨੇ ਹਥਿਆ ਲੀ ਸਾਰੇ ਸਬਜੈਕਟਸ ਹਥਿਆਲੇ ਨੇ এডੂਕੇਸ਼ਨ ਹੈਲਥ ਕੇਅਰ ਲੇਬਰ ਪੋਲਿਸੀਜ਼ ਸਾਰਾ ਕੁਝ ਉਹਨਾਂ ਦੇ ਕੋਲੋਂ ਉਹਨਾਂ ਜਿਹੜੇ ਪਹਿਲਾਂ ਆਜ਼ਾਦੀ ਦੇ ਵੇਲੇ ਸਾਡੇ ਸਬਜੈਕਟ ਸੀਗੇ ਜਿਹੜੇ ਸਟੇਟ ਸਬਜੈਕਟ ਸੀਗੇ ਉਹ ਸਾਰੇ ਸੈਂਟਰਲ ਲਿਸਟ ਵਿੱਚ ਚੱਕ ਕੇ ਪਾ ਲਏ ਲੇਕਿਨ ਸ਼ਰਮਣੀ ਕਾਲੀ ਦਲ ਤਾਂ ਉਹਨਾਂ ਦੇ ਨਾਲ ਭਾਈਵਾਲ ਬੈਠ ਕੇ ਬਣ ਔਰ ਲਾਸਟਲੀ ਐਮਐਸਪੀ ਜਿਹਦੇ ਕਰਕੇ ਇਹਨਾਂ ਨੇ ਬੀਜੇਪੀ ਨਾਲ ਗੱਠ ਜੋੜ ਤੋੜਿਆ ਸੀਗਾ ਆ ਚਰਚਾ ਚੱਲ ਰਹੀ ਹੈ ਕਿ ਸ਼ਰਮਣੀ ਕਾਲੀ ਦਲ ਭਾਜਪਾ ਦੇ ਨਾਲ ਗੱਠ ਜੋੜ ਕਰੇਗਾ ਕਿ ਐਮਐਸਪੀ ਲਾ ਲੀਗਲ ਗਾਰੰਟੀ ਬੀਜਪੀ ਨੇ ਬਣਾ ਦਿੱਤੀ ਆ ਕਿ ਬਸ ਐਵੇਂ ਹੀ ਸਿਰਫ ਆਪਾਂ ਕਿਉਂਕਿ ਚੋਣਾ ਆ ਗਿਆ ਨੇ ਤਾਂ 2+2 ਮੇਕ ਇਟ 4 ਕਿ ਸਾਨੂੰ ਵੋਟ ਚਾਹੀਦੀ ਦੋ ਵੋਟਾਂ ਸਾਡੀਆਂ ਦੋ ਬੀਜਪੀ ਦੀਆਂ ਤੇ ਚਾਰ ਵੋਟਾਂ ਸਾਡੇ ਕੋਲ ਆ ਗਿਆ ਅਗਰ ਤਾਂ ਇਹੀ ਰਣਨੀਤੀ ਰਾਜਨੀਤੀ ਹੈ ਫਿਰ ਇਹਦਾ ਮਤਲਬ ਹੈ ਕਿ ਸ਼ਰਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਕਿਸੇ ਜਿਹੜੀਆਂ ਅੱਜ ਦੀਆਂ ਇਸਟੈਬਲਿਸ਼ਡ ਪੋਲੀਟੀਕਲ ਜਮਾਤਾਂ ਪਾਰਟੀਆਂ ਨੇ ਪੰਜਾਬ ਦੀਆਂ ਤੇ ਦੇਸ਼ ਦੀਆਂ ਉਹਨਾਂ ਨਾਲੋਂ ਵੱਖ ਨਹੀਂ ਕੀ ਪਰੰਤੂ ਸ਼ਰਮਣੀ ਅਕਾਲੀ ਦਲ ਇਹ ਕਹਿੰਦਾ ਰਿਹਾ ਕਿ ਅਸੀਂ ਅਲੱਗ ਜਮਾਤ ਦਾ ਅਸੀਂ ਅ ਮਤਲਬ ਕੇਂਦਰ ਦੇ ਖਿਲਾਫ ਜੋ ਉਹ ਸੂਬਿਆਂ ਦੇ ਅਧਿਕਾਰ ਖੋ ਰਹੀ ਹੈ ਉਹਨਾਂ ਤੇ ਡਾਕਾ ਮਾਰੀ ਉਹਨਾਂ ਦੇ ਖਿਲਾਫ ਅਸੀਂ ਜੱਦੋ ਜਹਿਦ ਕਰਾਂਗੇ ਕਿ ਉਹ ਜੱਦੋ ਜਹਿਦ ਵਾਕਈ ਕਰ ਰਹੇ ਨੇ ਕਿ ਆਪਣਾ ਰੋਲ ਠੀਕ ਅਦਾ ਕਰ ਰਹੇ ਨੇ ਅੱਜ ਦਾ ਸਵਾਲ ਜਨਤਾ ਦੀ ਕਚੈਰੀ ਵਿੱਚ ਤੁਹਾਡੇ ਜ਼ਰੀਏ ਮੈਂ ਰੱਖ ਦਿੱਤਾ ਵਾ ਸੁਖਵੀਰ ਸਿੰਘ ਬਾਦਲ ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਉਮੀਦ ਕਰਦਾ ਵਾਂ ਕਿ ਮੇਰੇ ਜਵਾਬਾਂ ਦਾ ਇੱਕ ਦਲੀਲ ਦੇ ਨਾਲ ਜਵਾਬ ਜ਼ਰੂਰ ਦੇਣਗੇ ਔਰ ਉਹਨਾਂ ਦਾ ਇਹਨਾਂ ਦੇ ਉੱਤੇ ਕੀ ਕੀ ਸਟੈਂਡ ਹੈਗਾ ਉਹ ਪੰਜਾਬ ਦੇ ਲੋਕਾਂ ਲਈ ਸਿੱਖਾਂ ਦੀ ਕਚੈਰੀ ਦੇ ਵਿੱਚ ਉਸ ਨੂੰ ਕਲੀਅਰਫਾਈ ਜ਼ਰੂਰ ਕਰਨਾ